ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੋ ਪਹਿਚਾਨੀਐ ਜੋ ਲਰੈ ਦੇਨ ਕੇ ਹੀ ਉਰਜਾ ਪੁਰਜਾ ਕਟ ਮਰੈ ਕਬਹੂ ਨਾ ਛਾੜੈ ਖੇਤ ਸਹਬੇ ਕਮਾਲ ਅਮਰਤ ਕੇ ਦਾਤੇ ਸਰਬੰਸਤਾ ਦੀ ਦਸ਼ਮੇਸ਼ ਪਿਤਾ ਸਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਹ ਜਨੇਕ ਮਾਤਾ ਮਾਤਾ ਗੁਜਰਕੌਰ ਜੀ ਔਰ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਬਾਬਾ ਫਤਿਹ ਸਿੰਘ ਸਾਹਿਬ ਪਿਤਾ ਸ਼ਹੀਦੀ ਦਿਹਾੜਾ ਕੱਲ ਨੂੰ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਾਵਨ ਧਰਤੀ ਤੇ ਸਮੁੱਚੇ ਸੰਸਾਰ ਭਰ ਵਿੱਚੋਂ ਆਈਆਂ ਹੋਈਆਂ ਸੰਤਾਂ ਵੱਲੋਂ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾਣਾ ਇਸੇ ਸੰਬੰਧ ਵਿੱਚ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਤੋਂ ਆਦੇਸ਼ ਵੀ ਜਾਰੀ ਕੀਤਾ ਗਿਆ ਹੈ ਕਿ ਕੱਲ ਸ਼ਹੀਦੀ ਦਿਹਾੜੇ ਵਾਲੇ ਦਿਨ ਸਵੇਰ ਦੇ 10 ਵਜੇ ਤੋਂ ਲੈ ਕੇ 10 ਮਿੰਟ ਤੱਕ ਮੋਲ ਮੰਤਰ ਤੇ ਗੁਰ ਮੰਤਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜ਼ਰੂਰ ਕੀਤਾ ਜਾਏ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਕਿਤੇ ਵੀ ਕੰਮ ਕਰਦੇ ਬੈਠਾ ਹੈ ਕੋਈ ਕਿਸੇ ਦੁਕਾਨ ਵਿੱਚ ਹੈ ਘਰ ਵਿੱਚ ਹੈ ਕਾਰੋਬਾਰ ਵਿੱਚ ਹੈ ਕੋਈ ਪਲੇਨ ਵਿੱਚ ਹੈ ਕੋਈ ਟ੍ਰੇਨ ਵਿੱਚ ਹੈ ਕੋਈ ਰਸਤੇ ਵਿੱਚ ਹੈ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਮਨਾਉਣੇ ਔਰ ਉਹਨਾਂ ਦੀ ਯਾਦ ਵਿੱਚ ਮੂਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਨਾ ਹਰ ਇੱਕ ਸੇਖ ਦਾ ਬਹੁਤ ਜ਼ਰੂਰੀ ਫਰਜ਼ ਬਣਦਾ ਹੈ ਕਿਉਂਕਿ ਨਿੱਕੀਆਂ ਨਿੱਕੀਆਂ ਜਿੰਦਾ ਨੇ ਜਿਹੜੇ ਇਸਾਕੇ ਕੀਤੇ ਨੇ ਦੁਨੀਆ ਵਿੱਚ ਕਿਧਰੇ ਵੀ ਕੋਈ ਅਸੀ ਮਿਸਾਲ ਜਿਹੜੀ ਹੈ ਇਸ ਸ਼ਹਾਦਤ ਦੀ ਨਹੀਂ ਮਿਲਦੀ ਤੇ 7 ਸਾਲ ਦੀ ਉਮਰ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਔਰ 9 ਸਾਲ ਦੀ ਉਮਰ ਬਾਬਾ ਜੋਰਾਵਾਰ ਸਿੰਘ ਸਾਹਿਬ ਜੀ ਦੀ ਹਕੂਮਤ ਦੇ ਕੈਦ ਵਿੱਚ ਸੰਡੇ ਬੁਰਜ ਵਿੱਚ ਰੱਖਿਆ ਗਿਆ ਬਹੁਤ ਭਾਰੀ ਤਸ਼ੱਦਦ ਜਿਹੜਾ ਸੀ ਉਮਾਤਾਜੀਤ ਤੇ ਔਰ ਸਹਿਬਜ਼ਾਦੀਆਂ ਤੇ ਕੀਤਾ ਗਿਆ ਪਰ ਕੋਈ ਈਨ ਨਹੀਂ ਮੰਨੀ ਆਪਣੇ ਸਿੱਕੀ ਸਦਕਾ ਨੂੰ ਉਹਨਾਂ ਮਹਾਨ ਸ਼ਹੀਦਾਂ ਨੇ ਤੇ ਸਾਥ ਤੇ ਸਵਾਸਾਂ ਦੇ ਨਾਲ ਵਹਾਇਆ ਔਰ ਉਹਨਾਂ ਦੀ ਸ਼ਹੀਦੀ ਸਦਕਾ ਜਿਵੇਂ ਕਿ ਹਕੀਮ ਅੱਲਾ ਯਾਰਖਾਂ ਜੋਗੀ ਦਾ ਇੱਕ ਸ਼ੇਰ ਵੀ ਹੈ ਕਿ ਹੰਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ ਸਿੱਖੀ ਕੀ ਅਸਲਤ ਨਤਕਾ ਉਹਦਾ ਲਗਾ ਚੱਲੇ ਬਹੁਤ ਮਹਾਨ ਸ਼ਹਾਦਤ ਹੈ ਪਤਾ ਗੁਰਕੌਰ ਜੀ ਦੀ ਬਾਬਾ ਜੋਰਾ ਵਰਸਿੰਗ ਸਾਹਿਬ ਜੀ ਦੀ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਬਹੁਤ ਹੀ ਸ਼ਰਧਾ ਨਾਲ ਬੜੀ ਸਾਦਗੀ ਨਾਲ ਬੜੇ ਸਤਕਾਰ ਨਾਲ ਅਸੀਂ ਕੱਲ ਨੂੰ ਉਹਦਾ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਹੈ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸਵੇਰੇ ਠੀਕ 10 ਵਜੇ 10 ਮਿੰਟ ਤੱਕ ਮੂਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਕਾਰ ਭੇਟ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੂ ਪਹਿਚਾਨਿਆ ਜੋ ਲਰੈ ਦੇਨ ਕੇ ਖੇਤ ਊਰਜਾ ਪੁਰਜਾ ਕਟ ਮਰੈ ਕਬ ਹੁਨਾ ਛਾੜੈ ਖੇਤ ਸਹਿਬੇ ਕਮਾਲ ਅਮਰਤ ਕੇ ਦਾਤੇ ਸਰਬੰਸਤਾ ਨੀ ਦਸ਼ਮੇਸ਼ ਪਿਤਾ ਸਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਫਤਿਹ ਸਾਹਿਬ ਜੀ ਦੇ ਕੋਚ ਨੇਕ ਮਾਤਾ ਮਾਤਾ ਗੁਜਰ ਕੌਰ ਜੀ ਔਰ ਸਤਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਬਾਬਾ ਫਤਿਹ ਸਿੰਘ ਸਾਹਿਬ ਪਿਤਾ ਸ਼ਹੀਦ ਦਿਹਾੜਾ ਕੱਲ ਨੂੰ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਾਮਨ ਧਰਤੀ ਤੇ ਸਮੁੱਚੇ ਸੰਸਾਰ ਭਰ ਵਿੱਚੋਂ ਆਈਆਂ ਹੋਈਆਂ ਸੰਤਾਂ ਵੱਲੋਂ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾਣਾ ਇਸੇ ਸੰਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਦੇਸ਼ ਵੀ ਜਾਰੀ ਕੀਤਾ ਗਿਆ ਹੈ ਕੱਲ ਸ਼ਹੀਦੀ ਦਿਹਾੜੇ ਵਾਲੇ ਦਿਨ ਸਵੇਰ ਦੇ 10 ਵਜੇ ਤੋਂ ਲੈ ਕੇ 10 ਮਿੰਟ ਤੱਕ ਮੋਲ ਮੰਤਰ ਤੇ ਗੁਰ ਮੰਤਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜ਼ਰੂਰ ਕੀਤਾ ਜਾਏ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਕਿਥੇ ਵੀ ਕੰਮ ਕਰ ਤੇ ਬੈਠਾ ਹੈ ਕੋਈ ਕਿਸੇ ਦੁਕਾਨ ਵਿੱਚ ਹੈ ਘਰ ਵਿੱਚ ਹੈ ਕਾਰੋਬਾਰ ਵਿੱਚ ਹੈ ਕੋਈ ਪਲੇਨ ਵਿੱਚ ਹੈ ਕੋਈ ਟ੍ਰੇਨ ਵਿੱਚ ਹੈ ਕੋਈ ਰਸਤੇ ਵਿੱਚ ਹੈ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਮਨਾਉਣੀ ਔਰ ਉਹਨਾਂ ਦੀ ਯਾਦ ਵਿੱਚ ਮੂਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਨਾ ਹਰ ਇੱਕ ਸੇਖ ਦਾ ਬਹੁਤ ਜ਼ਰੂਰੀ ਫਰਜ਼ ਬਣਦਾ ਹੈ ਕਿਉਂਕਿ ਨਿੱਕੀਆਂ ਨਿੱਕੀਆਂ ਜਿੰਦਾ ਨੇ ਜਿਹੜੇ ਇਸਾਕੇ ਕੀਤੇ ਨੇ ਦੁਨੀਆ ਵਿੱਚ ਕਿਧਰੇ ਵੀ ਕੋਈ ਐਸੀ ਮਿਸਾਲ ਜਿਹੜੀ ਹੈ ਇਸ ਸ਼ਹਾਦਤ ਦੀ ਨਹੀਂ ਮਿਲਦੀ ਤੇ 7 ਸਾਲ ਦੀ ਉਮਰ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਔਰ 9 ਸਾਲ ਦੀ ਉਮਰ ਬਾਬਾ ਜੋਰਾਵਾਰ ਸਿੰਘ ਸਾਹਿਬ ਜੀ ਦੀ ਹਕੂਮਤ ਦੇ ਕੈਦ ਵਿੱਚ ਛੰਡੇ ਬੁਰਜ ਵਿੱਚ ਰੱਖਿਆ ਗਿਆ ਬਹੁਤ ਭਾਰੀ ਤਸ਼ੱਦਦ ਜਿਹੜਾ ਸੀ ਉਮਾਰਾਜੀਤ ਤੇ ਔਰ ਸਹਿਬਜ਼ਾਦੀਆਂ ਤੇ ਕੀਤਾ ਗਿਆ ਪਰ ਕੋਈ ਈਨ ਨਹੀਂ ਮੰਨੀ ਆਪਣੇ ਸਿੱਕੀ ਸਦਕਾ ਨੂੰ ਉਹਨਾਂ ਮਹਾਨ ਸ਼ਹੀਦਾਂ ਨੇ ਤੇ ਸਾਥ ਆ ਤੇ ਸਵਾਸਾਂ ਦੇ ਨਾਲ ਵਹਾਇਆ ਔਰ ਉਹਨਾਂ ਦੀ ਸ਼ਹੀਦੀ ਸਦਕਾ ਜਿਵੇਂ ਕਿ ਹਕੀਮ ਅੱਲਾ ਯਾਰਖਾਂ ਜੋਗੀ ਦਾ ਇੱਕ ਸ਼ੇਰ ਵੀ ਹੈ ਕਿ ਹੰਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ ਸਿੱਖੀ ਕੇਸਲਤ ਨਤਕਾ ਪੌਦਾ ਲਗਾ ਚੱਲੇ ਬਹੁਤ ਮਹਾਨ ਸ਼ਹਾਦਤ ਹੈ ਆਤਾ ਗੁਰਕੌਰ ਜੀ ਦੀ ਬਾਬਾ ਜੋਰਾ ਵਰਸਿੰਗ ਸਾਹਿਬ ਜੀ ਦੀ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਬਹੁਤ ਹੀ ਸ਼ਰਧਾ ਨਾਲ ਬੜੀ ਸਾਦਗੀ ਨਾਲ ਬੜੇ ਸਤਕਾਰ ਨਾਲ ਅਸੀਂ ਕੱਲ ਨੂੰ ਉਹਦਾ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਹੈ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸਵੇਰੇ ਠੀਕ 10 ਵਜੇ 10 ਮਿੰਟ ਤੱਕ ਮੂਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਕਾਰ ਭੇਟ ਕਰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ